ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਕਿੱਦਾਂ, ਠੀਕ ਹੋ? ਉਮੀਦ ਕਰਦੀ ਹਾਂ ਠੀਕ ਠਾਕ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਬਣਾਇਆ ਸੀ ਅਸੀਂ ਸਾਗ ਤੇ ਹੁਣ ਮੈਂ ਲੱਗੀ ਹਾਂ ਸਾਗ ਵਿੱਚ ਅੱਲਣ ਪਾਉਣ ਤੇ ਨਾਲ ਖਾਵਾਂਗੇ ਆਪਾਂ ਮੱਕੀ ਰੋਟੀ। ਮੈਂ ਸਾਗ ਪਹਿਲਾਂ ਹੀ ਬਣਾ ਲਿਆ ਸੀ ਜੀ ਕੱਟ ਸਵਾਰ ਕੇ, ਤੇ ਮੇਰੇ ਕੋਲ ਟਾਈਮ ਨਹੀਂ ਸੀ ਵੀ ਮੈਂ ਪੂਰਾ ਤੁਹਾਨੂੰ ਬਲੌਗ ਦਿਖਾਉਂਦੀ। ਤੇ ਆਹ ਆਪਾਂ ਹੁਣ ਲੱਗੇ ਇਹਦੇ ਵਿੱਚ ਅੱਲਣ ਪਾਉਣ। ਤੇ ਸਾਡੇ ਯਾਨੀ ਕਿ ਕਹਿੰਦੇ ਨੇ ਇਹਦੇ ਵਿੱਚ ਅੱਲਣ ਕਹਿ ਦਿੰਦੇ ਨੇ, ਕਈ ਮੱਕੀ ਦਾ ਆਟਾ ਵੀ ਕਹਿ ਦਿੰਦੇ ਨੇ। ਜਿਸ ਤਰ੍ਹਾਂ ਆਪਣੇ ਹਿਸਾਬ ਨਾਲ ਦੋ ਤਿੰਨ ਕੁ ਮੁੱਠੀਆਂ ਆਪਾਂ ਪਾ ਲੈਣੀਆਂ ਨੇ। ਥੋੜ੍ਹਾ ਜਿਹਾ ਹੀ ਬਣਾਇਆ ਸੀ ਸਾਗ, ਸਾਡੇ ਖਾਂਦੇ ਤਾਂ ਬਹੁਤ ਸ਼ੌਂਕ ਨਾਲ ਆ ਵੈਸੇ, ਪਰ ਅਸੀਂ ਫੈਮਿਲੀ ਛੋਟੀ ਜਿਹੀ ਹਾਂ ਜੀ, ਥੋੜ੍ਹਾ ਜਿਹਾ ਹੀ ਬਣਾਇਆ। ਆਹ ਦੇਖੋ ਜੀ ਸਾਗ, ਚੁੱਲ੍ਹੇ 'ਤੇ ਸਾਗ ਬਣਾਇਆ। ਚੁੱਲ੍ਹੇ ਦਾ ਸਾਗ ਵਧੀਆ ਖਾਇਆ ਕਰੋ ਤੇ ਬਹੁਤ ਵਧੀਆ ਲੱਗਦਾ ਜੀ। ਤੇ 12 ਵਜੇ ਮੈਂ ਧਰਿਆ ਸੀ, 5-6 ਵੱਜ ਗਏ ਨੇ ਜੀ। ਚੰਗੀ ਤਰ੍ਹਾਂ ਫਿਰ ਆਪਾਂ ਨੇ ਮਤਲਬ ਕਿ ਵੀ ਘੋਟ ਲੈਣਾ ਜੀ ਸਾਗ ਨੂੰ। ਤੇ ਹਲੋ, ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਸਾਗ। ਇਹ ਆਹ ਲਓ ਜੀ ਸਾਗ ਵਧੀਆ। ਆਹ ਲਓ ਜੀ, ਤੇ ਹੁਣ ਆਪਾਂ ਸਾਗ ਵਿੱਚ ਪਾ ਲਿਆ ਅੱਲਣ ਤੇ ਵਿੱਚ ਉਹਦੇ ਵਿੱਚ ਪਾਣੀ ਪਾ ਲੈਣਾ, ਥੋੜ੍ਹਾ ਲਵਾਉਣਾ ਸੇਕਾ ਆਪਾਂ। ਤੇ ਇਹਨੂੰ ਆਪਾਂ ਯਾਨੀ ਕਿ ਵੀ ਲਵਾਉਣਾ ਫਿਰ ਸੇਕਾ, ਐਨ ਪੂਰਾ ਪਾਣੀ ਵਿੱਚ ਰਚ ਜਵੇ। ਤੇ ਮੈਂ ਤਾਂ ਖਾਂਦੀ ਹਾਂ ਜੀ ਪਤਲਾ ਜਿਹਾ ਸਾਗ, ਮੈਨੂੰ ਸੋਹਣਾ ਲੱਗਦਾ। ਦੇਖੋ, ਤੇ ਆਹ ਲਓ ਜੀ, ਵਧੀਆ ਸਾਗ, ਨਾਲੇ ਸਿਹਤ ਵਾਸਤੇ ਵਧੀਆ। ਸਰਦੀਆਂ 'ਚ ਮੈਂ ਪਹਿਲੀ ਵਾਰ ਚੁੱਲ੍ਹੇ 'ਤੇ ਬਣਾਇਆ, ਪਹਿਲਾਂ ਤਾਂ ਮੈਂ ਸਿਲੰਡਰ 'ਤੇ ਬਣਾਇਆ ਸੀਗਾ ਜੀ। ਬਾਕੀ ਤੁਸੀਂ ਦੱਸਿਓ ਮੇਰਾ ਬਲੌਗ ਕਿਸ ਤਰ੍ਹਾਂ ਬਣਿਆ, ਤੁਹਾਨੂੰ ਕਿਸ ਤਰ੍ਹਾਂ ਦਾ ਵਧੀਆ ਲੱਗਦੀਆਂ। ਮੈਂ ਵੀਡੀਓ ਵੀ ਪਾਉਂਦੀ ਹਾਂ ਜੀ, ਮੈਨੂੰ ਵੀਡੀਓ ਵੀ ਦੱਸਿਓ ਤੁਸੀਂ ਜ਼ਰੂਰ ਵੀ ਮੇਰੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ Pammi Dhaliwal ਦੀਆਂ ਜੀ। ਤੇ ਫਿਰ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਸਾਗ ਦਾ ਅੱਗੇ ਲੱਗਦਾ ਸੇਕਾ। ਆਹ ਲਓ ਜੀ, ਆਹ ਦੇਖੋ ਕਿੰਨਾ ਵਧੀਆ ਸਾਗ ਚੁੱਲ੍ਹੇ 'ਤੇ। ਤੇ ਹੁਣ ਆਪਾਂ ਬਣਾਉਂਦੇ ਹਾਂ ਰੋਟੀ ਮੱਕੀ ਦੀ, ਨਾਲ ਮੱਕੀ ਦੀ ਰੋਟੀ ਲਾਵਾਂਗੇ, ਠੀਕ ਹੈ। ਆ ਜਾਓ, ਤੁਸੀਂ ਵੀ ਖਾਣੀ ਹੈ ਸਾਰੇ ਜਣੇ, ਤੁਹਾਨੂੰ ਵੀ ਖਵਾਈਏ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਇਹ ਬਣ ਗਈ ਜੀ ਰੋਟੀ ਤੇ ਇਹ ਮੈਂ ਮਲਦੀ ਪਈ ਸੀ ਆਪਣਾ ਆਟਾ। ਹਾਂਜੀ, ਰੋਟੀ ਗਈ ਰੜ੍ਹ ਤੇ ਆਹ ਲਓ ਜੀ। ਤੇ ਬਾਕੀ ਮੈਂ ਦੇਖੋ ਰੋਟੀਆਂ ਵੀ ਬਣਾ ਕੇ ਰੱਖੀਆਂ ਹੋਈਆਂ ਨੇ। ਆ ਜਾਓ, ਤੁਸੀਂ ਵੀ ਖਾਓ ਸਾਰੇ ਜਣੇ। ਵੈਸੇ ਮੇਰਾ ਮੂਡ ਜਿਹਾ ਨਹੀਂ ਸੀ ਅੱਜ, ਮੇਰਾ ਸਰੀਰ ਨਹੀਂ ਸੀ ਠੀਕ ਵਲੌਗ ਬਣਾਉਣ ਦਾ। ਮੈਂ ਸੋਚਿਆ ਚਲੋ ਬਣਾ ਲੈਂਦੀ ਹਾਂ ਅੱਜ। ਤੇ ਮੱਕੀ ਦੀ ਰੋਟੀ ਤੇ ਬਾਕੀ ਰੋਟੀਆਂ ਤਾਂ ਅਜੇ ਹੋਰ ਬਣਾਉਣ ਤੇ ਪਈਆਂ ਨੇ। ਤੇ ਅੱਜ ਤੁਹਾਨੂੰ ਸਾਗ ਦਾ ਟੇਸਟ ਦਿਖਾ ਦਈਏ। ਇਹ ਮੇਰਾ ਬਣਿਆ ਜੀ ਸਾਗ, ਇਹ ਸਾਗ ਤੇ ਸਾਗ ਮੈਂ ਬਣਾਇਆ ਅੱਜ, ਦਿਖਾਉਣਾ ਤਾਂ ਤੁਹਾਨੂੰ ਸਾਰਾ ਹੀ ਸੀਗਾ ਤੇ ਮੇਰੇ ਤੋਂ ਦਿਖਾ ਨਹੀਂ ਹੋਇਆ ਹੈਗਾ ਵੀ ਕੱਟ ਵੱਢ ਕਰਨੀ। ਮੈਂ ਇਕੱਲੀ ਜਣੀ ਸੀ, ਮੈਨੂੰ ਥੋੜ੍ਹਾ ਜਿਹਾ ਬਣਾਉਣਾ ਬਹੁਤ ਮੁਸ਼ਕਿਲ ਲੱਗਦਾ। ਧੂੰਆਂ ਵੀ ਪੈ ਰਿਹਾ ਬਹੁਤ ਜ਼ਿਆਦਾ ਅੱਖਾਂ ਦੇ ਵਿੱਚ। ਤੇ ਆਹ ਲਓ ਜੀ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਵਿੱਚ ਆਪਾਂ ਯਾਨੀ ਕਿ ਵੀ ਆਹ ਦੇਸੀ ਘਿਓ ਆ, ਆਹ ਦੇਸੀ ਘਿਓ ਵੀ ਪਾ ਸਕਦੇ ਆ। ਆਹ ਲਓ ਜੀ, ਆਹ ਨਾਲ ਚਮਚਾ ਵੀ ਆ। ਆ ਜਾਓ ਤੇ ਖਾਈਏ, ਕਿਉਂਕਿ ਮੇਰੇ ਨਾ ਥੋੜ੍ਹੀ ਤਬੀਅਤ ਖਰਾਬ ਆ, ਮੈਂ ਇਸ ਕਰਕੇ ਅੱਜ ਇਕੱਲੀ ਜਣੀ ਨੇ ਵਲੌਗ ਬਣਾ ਤਾਂ ਲੱਗੇ, ਮੇਰੀ ਹੈਲਪ ਕਰ ਦਿੰਦੀ ਸੀ ਮੇਰੀ ਦੋਹਤੀ ਜੀ। ਬਾਕੀ ਤੁਹਾਨੂੰ ਕਿਸ ਤਰ੍ਹਾਂ ਦਾ ਵਲੌਗ ਲੱਗਿਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੀ Pammi Dhaliwal. ਤੇ ਮੇਰੀ ਇੱਕ ਰੋਟੀ ਹੋਰ ਰਹਿ ਗਈ ਆ ਤੇ ਮੈਂ ਸੋਚਦੀ ਹਾਂ ਇਹ ਵੀ ਬਣਾ ਲੈਂਦੀ ਆ। ਤੇ ਚੁੱਲ੍ਹਾ ਬਾਲਣਾ ਬੜਾ ਮੁਸ਼ਕਲ ਆ ਬਾਰ-ਬਾਰ ਜੀ। ਆਹ ਦੇਖੋ, ਪਿੰਡਾਂ ਵਿੱਚ ਅਸੀਂ ਇਸ ਤਰ੍ਹਾਂ ਇਹਨੂੰ ਕਹਿੰਦੇ ਆ ਲੋਈਆ ਪੇੜੇ ਨੂੰ। ਇਸ ਤਰ੍ਹਾਂ ਅਸੀਂ ਬਣਾਉਂਦੇ ਹਾਂ ਰੋਟੀ ਪਿੰਡਾਂ ਦੀ ਜੀ। ਆ ਜਾਓ, ਤੁਸੀਂ ਵੀ ਖਾਓ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਸਰਦੀ ਆ ਗਈ ਆ, ਨਾਲੇ ਆਪਣੀ ਸਿਹਤ ਵਾਸਤੇ ਬਹੁਤ ਬੈਸਟ ਆ ਇਹ ਸਾਗ ਖਾਣਾ, ਠੀਕ ਹੈ? ਖਾਓ ਤੇ ਆਓ। ਹਾਂਜੀ ਜੀ, ਰੋਟੀਆਂ ਬਣੀ ਜਾਂਦੀਆਂ, ਹੁਣ ਇਹਨੂੰ ਖਾਓ। ਹੁਣ ਆਪਾਂ ਦੇ ਕੇ ਆਉਂਦੇ ਹਾਂ ਅੰਦਰ, ਖਾ ਆਉਣਗੇ ਫੈਮਿਲੀ, ਬੱਚੇ, ਮੇਰਾ ਬੇਟਾ, ਸਾਡੇ ਘਰ ਦੇ, ਹੁਣ ਸਾਰੇ ਰੋਟੀ ਖਾਣਗੇ। ਬਸ ਟਾਈਮ ਹੋ ਗਿਆ ਰੋਟੀ ਦਾ। ਜਿਹਨੇ ਖਾਣੀ ਆ ਖਾ ਲਓ, ਨਹੀਂ ਖਾਣੀ ਆਪਣੀ ਲੇਟ ਖਾ ਲਿਓ। ਮੈਂ ਬਣਾਤੀ ਆ ਥੋੜ੍ਹੀ ਜਿਹੀ ਜਲਦੀ ਰੋਟੀ ਬਣਾਤੀ ਆ, 6, 6:30 ਵਜੇ ਮੈਂ ਬਣਾ ਕੇ ਰੋਟੀ ਰੱਖ ਦਿੰਦੀ ਹਾਂ। ਮੈਂ ਕਿਹਾ ਚਲੋ ਜਦ ਮਰਜ਼ੀ ਖਾ ਲੈਣਗੇ। ਤੇ ਆਪਾਂ ਆਹ ਲਓ ਜੀ, ਹੋਰ ਕੋਈ ਗਲਤੀ ਸਲਤੀ ਮਾਫ ਕਰਿਓ ਜੀ ਮੈਨੂੰ। ਹਾਂਜੀ, ਮੈਂ ਹੁਣ ਰੋਟੀ ਫੜਾ ਕੇ ਆਉਂਦੀ ਹਾਂ ਅੰਦਰ, ਖਾ ਲੈਣਗੇ।
ਮੱਕੀ ਰੋਟੀ ਬਹੁਤ ਵਧੀਆ ਬੈਸਟ ਹੁੰਦੀ ਹੈ ਜੀ। ਜਿਸ ਤਰ੍ਹਾਂ ਆਪਾਂ ਬਰਗਰ ਖਾਂਦੇ ਹਾਂ, ਬਰਗਰ ਨਾਲੋਂ ਵੀ ਇਹ ਵਧੀਆ ਚੀਜ਼। ਆਪਾਂ ਘਰ ਦੀ ਰੋਟੀ ਖਾਓ, ਘਰ ਦੀ ਚੀਜ਼ ਖਾਓ, ਬਹੁਤ ਵਧੀਆ ਲੱਗਦੀ ਆ ਆਪਾਂ ਨੂੰ ਘਰ ਦੀ। ਬਾਹਰਲੀਆਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ ਅਤੇ ਇਹ ਜ਼ਰੂਰੀ ਆਪਾਂ ਨੂੰ ਇਹ ਘਰ ਦੀਆਂ ਚੀਜ਼ਾਂ ਬਣਾ ਕੇ ਖਾਓ। ਇੱਕ ਬਰਗਰ ਜਿੰਨਾ ਕੰਮ ਕਰਦੀ ਹੈ ਮੱਕੀ ਦੀ ਰੋਟੀ, ਨਾਲ ਆਪਣੀ ਸਿਹਤ ਵਾਸਤੇ ਠੀਕ ਆ ਜੀ। ਸਰਦੀ ਆ ਗਈ ਆ। ਚਲੋ ਠੀਕ ਆ ਜੀ, ਧੰਨਵਾਦ। ਪਰਮਾਤਮਾ ਤੁਹਾਨੂੰ।